ਧੂਰੀ ਸ਼ਹਿਰ ਵਿੱਚ ਦੁਹੱਲੇ ਵਾਲੇ ਫਾਟਕ ਤੇ ਇੱਕ ਵੱਡਾ ਹਾਦਸਾ ਵਾਪਰਦਿਆਂ ਵਾਪਰਦਿਆਂ ਬਚਿਆ, ਜਿੱਥੇ ਪ੍ਰਾਈਵੇਟ ਸਕੂਲ ਵੈਨ ਦੇ ਡਰਾਈਵਰ ਦੀ ਵੱਡੀ ਲਾਪਰਵਾਹੀ ਸਾਹਮਣੇ ਆਈ। ਕਾਹਲੀ ਕਰਦੇ ਹੋਏ ਟ੍ਰੇਨ ਦੇ ਫਾਟਕਾਂ ਵਿੱਚ ਉਸਨੇ ਗੱਡੀ ਫਸਾ ਦਿੱਤੀ, ਜਿਹੜੀ ਕਿ ਬੱਚਿਆਂ ਦੇ ਨਾਲ ਭਰੀ ਹੋਈ ਸੀ। ਹਾਦਸੇ ਦੇ ਦੌਰਾਨ ਸਕੂਲ ਵੈਨ ਦੇ ਵਿੱਚ 5 ਤੋਂ 6 ਸਕੂਲੀ ਛੋਟੇ ਬੱਚੇ ਮੌਜੂਦ ਸੀ। ਗੱਡੀ ਫਸਣ ਤੇ ਉੱਥੇ ਮੌਜੂਦ ਲੋਕਾਂ ਦੀ ਸਹਾਇਤਾ ਦੇ ਨਾਲ ਬੱਚਿਆਂ ਨੂੰ ਸੁਰੱਖਿਅਤ ਬਾਹਰ ਕੱਢਿਆ ਗਿਆ ਅਤੇ ਫਾਟਕਾਂ ਤੋਂ ਬਾਹਰ ਸੁਰੱਖਿਅਤ ਥਾਂ ਤੇ ਲਿਜਾਇਆ ਗਿਆ। 15 ਮਿੰਟ ਦੇ ਕਰੀਬ ਲਗਭਗ ਦੋ ਟ੍ਰੇਨਾਂ ਨਿਕਲੀਆਂ ਔਰ ਦੋ ਟ੍ਰੇਨਾਂ ਦੇ ਸਮੇਂ ਦੇ ਉੱਤੇ ਵੀ ਇਹ ਫਾਟਕ ਦੇ ਉੱਤੇ ਜਿਹੜੀ ਸਕੂਲ ਵੈਨ ਸੀ ਉਹ ਫਸੀ ਰਹੀ। ਪਹਿਲਾਂ ਜਦੋਂ ਇੱਕ ਟਰੈਕ ਤੋਂ ਟ੍ਰੇਨ ਲੰਘੀ ਤਾਂ ਫਾਟਕਾਂ ਦੇ ਅੰਦਰ ਹੀ ਦੂਜੇ ਟਰੈਕ ਤੇ ਇਹਨੂੰ ਘੁਮਾ ਕੇ ਕੀਤਾ ਗਿਆ ਲੋਕਾਂ ਦੀ ਮਦਦ ਦੇ ਨਾਲ, ਔਰ ਜਦੋਂ ਉਸ ਟਰੈਕ ਤੇ, ਜਿਹੜੇ ਟਰੈਕ ਤੇ ਹੁਣ ਇਹਨੂੰ ਖੜਾ ਕੀਤਾ ਸੀ, ਉਸ ਟਰੈਕ ਤੇ ਜਦੋਂ ਟ੍ਰੇਨ ਆਈ, ਫਿਰ ਇਸ ਨੂੰ ਘੁਮਾ ਕੇ ਦੂਸਰੇ ਟਰੈਕ ਤੇ ਲਿਜਾਇਆ ਗਿਆ। ਧੂਰੀ ਦੇ ਇੱਕ ਨਿੱਜੀ ਸਕੂਲ ਦੀ ਇਹ ਬੱਸ ਦੱਸੀ ਜਾ ਰਹੀ ਹੈ ਔਰ ਕੋਲ ਖੜੇ ਲੋਕਾਂ ਨੇ ਇਸ ਦੀ ਵੀਡੀਓ ਬਣਾਈ ਹੈ। ਮੌਕੇ ਤੇ ਪੁਲਿਸ ਵੀ ਪਹੁੰਚ ਗਈ ਸੀ ਔਰ ਰੇਲਵੇ ਪੁਲਿਸ ਇਸ ਪੂਰੇ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕਰ ਰਹੀ ਹੈ।